ਭਾਈ, ਮੈਨੂੰ ਪੁੱਛਣ ਤਾਂ ਦਿਓ, ਮਾਈਕ ਖੋਲ ਲਿਆ। ਲੋ ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ devinder singh ਹੈ ਜੀ।
devinder singh ਜੀ, ਤੁਸੀਂ ਕੀ ਸ਼ਾਇਰੀ ਸੁਣਾਉਣੀ ਹੈ ਮਾਨ ਸਾਹਿਬ ਦੀ?
ਮੈਂ ਮਾਨ ਸਾਹਿਬ ਦਾ ਦੋ ਗਾਣੇ ਦੇ ਬੋਲ ਸੁਣਾਉਣਾ ਚਾਹੁੰਦਾ, ਜਿਹੜਾ ਨਵਾਂ ਗਾਣਾ ਆ ਰਿਹਾ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਮਾਨ ਸਾਹਿਬ ਦਾ ਬਹੁਤ ਤਕੜਾ ਫੈਨ ਹਾਂ ਜੀ ਤੇ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਂਗਾ ਨਵਾਂ ਗਾਣਾ ਜਿਹੜਾ ਮਾਨ ਸਾਹਿਬ ਦਾ। ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਹੁਣ। ਕਿਸੇ ਨੂੰ ਵੀ ਆਪਣਾ ਮੈਂ ਦੁੱਖੜਾ ਸੁਣਾਇਆ ਨੀ, ਕਿਸੇ ਨੇ ਵੀ ਮੈਨੂੰ ਆਪਣੇ ਸੀਨੇ ਨਾਲ ਲਾਇਆ ਨੀ, ਸੀਨੇ ਨਾਲ ਲਾਇਆ ਏ ਤੇ ਨਾਲ ਲਾਇਆ ਏ ਤੇ ਲਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ। Thank you ਜੀ, thank you.
ਕੀ ਬਾਤ ਹੈ ਭਾਈ, thank you so much, Thank you so much, Thank you ਜੀ, thank you so much.
ਸਾਰਿਆਂ ਦੀ ਮੌਜਾਂ ਲੱਗੀਆਂ ਰਹਿਣ। ਜੈ ਜੈ ਸਾਈਂ ਜੀ।
ਭਾਈ, ਕੀ ਸ਼ਾਇਰੀ ਸੁਣੀ ਹੈ, ਗਾਣਾ?